ਕੂੜ ਤੋਂ ਬਚਣਾ ਕਿਵੇਂ ਹੈ ਜੀ? Guru Nanak ਦੇਵ ਜੀ ਮਹਾਰਾਜ ਦੇ ਬਚਨ ਨੇ। ਗੁਰੂ ਮਹਾਰਾਜ ਕਹਿੰਦੇ ਨੇ ਗੁਰ ਪ੍ਰਸਾਦੀ, ਇਹ ਮੂਲ ਮੰਤਰ ਜਿਹੜਾ ਉਹਦੇ ਐਂਡ 'ਚ ਵੀ ਆਉਂਦਾ ਗੁਰ ਪ੍ਰਸਾਦੇ। ਗੁਰ ਪ੍ਰਸਾਦੀ ਭਾਵ ਉਸ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ, ਉਸ ਗੁਰੂ ਦੀ ਕਿਰਪਾ ਦੇ ਨਾਲ ਕੂੜ ਤਜਿਆ, ਭਾਵ ਕੂੜ ਨੂੰ ਛੱਡ ਦਿੱਤਾ। ਠੀਕ ਹੈ ਜੀ। ਸੱਚ ਧਿਆਇਆ ਸੱਚ ਹੋਏ, ਗੱਲ ਉਹੀ ਆ ਗਈ ਨਾ ਜੀ। ਪ੍ਰਭੂ ਪਰਮਾਤਮਾ ਨੂੰ ਆਪਣੇ ਚਿੱਤ ਚਿੱਤੇ ਵਿੱਚ, ਆਪਣੀ ਸੁਰਤ ਦੇ ਵਿੱਚ ਯਾਦ ਕੀਤਾ, ਕੀ ਹੋ ਗਿਆ ਜੀ? ਸੱਚ ਪ੍ਰਗਟ ਹੋ ਗਿਆ, ਉਸ ਸੱਚ ਦਾ ਆਨੰਦ ਆ ਗਿਆ, ਸੱਚ ਦਾ ਸਵਾਦ ਆ ਗਿਆ ਜੀ। ਠੀਕ ਹੈ। ਇਹ ਜਿਹੜੀ ਹੁਣ ਤੁਸੀਂ ਜਿੰਨੀਆਂ ਮਰਜ਼ੀ meditation ਦੀ ਕਲਾਸਾਂ ਲੈ ਲਓ ਜੀ, meditation ਤਾਂ meditation ਛੱਡੋ, ਤੁਹਾਨੂੰ ਮਹਾਰਾਜ ਸਪਿਰਚੁਅਲ meditation ਸਿਖਾ ਰਹੇ ਜਿੱਥੇ Guru Nanak ਦੇਵ ਜੀ ਮਹਾਰਾਜ। ਠੀਕ ਆ। ਅਤੇ ਇੱਕ ਬੜੀ ਵੱਡੀ ਬੜੀ ਪਿਆਰੀ ਮਹਾਰਾਜ ਦੀ ਪੌੜੀ ਆਉਂਦੀ ਹੈ ਜੀ, ਵਾਰ ਆਉਂਦੀ ਹੈ ਸੌਰੀ, ਇਹ ਸੰਬੋਧਿਤ ਤਾਂ ਮੁਸਲਮਾਨ ਭਰਾਵਾਂ ਤੋਂ ਲੈ ਕੇ ਕੀਤੀ ਆ, ਪਰ ਇਹ Sikh ਧਰਮ ਲਈ ਵੀ ਉਨੀ ਹੀ ਜ਼ਰੂਰੀ ਹੈ ਜੀ। ਗੁਰੂ ਮਹਾਰਾਜ ਕਹਿੰਦੇ ਨੇ ਪੰਜ ਨਿਵਾਜਾਂ ਵਕਤ ਪੰਜ, ਪੰਜਾ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਕਰ, ਪੰਜਵੀਂ ਸਿਫਤ ਸੁਨਾਏ। ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ, Nanak ਜੇਤੇ ਕੂੜਿਆਰ ਕੂੜੈ ਕੂੜੀ ਪਾਏ। ਠੀਕ ਹੈ ਜੀ। ਅਤੇ ਅਰਥ ਸਿੱਧੇ ਸਿੱਧੇ ਨਿਕਲਦੇ ਨੇ ਕਿ ਮੁਸਲਮਾਨ ਦੀਆਂ ਪੰਜ ਨਮਾਜ਼ਾਂ ਹਨ ਜੀ, ਪੰਜ ਨਮਾਜ਼ਾਂ, ਉਹਨਾਂ ਦੇ ਪੰਜ ਵਕਤ ਹਨ ਜੀ, ਪੰਜ ਵਕਤ, ਪੰਜਾਂ ਨਮਾਜ਼ਾਂ ਦੇ ਵੱਖੋ ਵੱਖਰੇ ਪੰਜ ਨਾਮ ਹਨ ਜੀ, ਪੰਜੇ ਪੰਜਾਂ ਨਾਮ। ਠੀਕ ਹੈ ਜੀ। ਪਹਿਲਾ ਸੱਚ, ਸੱਚ ਬੋਲਣਾ ਜਿਹੜਾ ਨਮਾਜ਼ ਦਾ ਪਹਿਲਾ ਨਾਮ ਹੈ ਜੀ। ਠੀਕ ਹੈ। ਭਾਵ ਜਿਹੜੀ ਸਵੇਰ ਦੀ ਨਮਾਜ਼ ਹੈ ਨਾ, ਉਹ ਪ੍ਰਭੂ ਪਰਮਾਤਮਾ ਦੇ ਨਾਲ ਦੀ ਹੈ। ਹਲਾਲ ਦੋਏ, ਜਿਹੜੀ ਦੂਜੀ ਤੇਰੀ ਨਮਾਜ਼ ਹੈ ਨਾ, ਉਹ ਤੇਰੀ ਹੱਕ ਦੀ ਕਮਾਈ ਹੋਣੀ ਚਾਹੀਦੀ ਹੈ ਜੀ। ਠੀਕ ਹੈ। ਤੀਜਾ ਖੈਰ ਖੁਦਾਏ, ਪ੍ਰਭੂ ਪਰਮਾਤਮਾ ਤੋਂ ਸਾਰਿਆਂ ਦਾ ਭਲਾ ਮੰਗ, ਇਹ ਤੇਰੀ ਤੀਜੀ ਨਮਾਜ਼ ਹੋਣੀ ਚਾਹੀਦੀ ਹੈ ਜੀ। ਚੌਥੀ ਨੀਅਤ ਰਾਸ ਮਨ, ਮਨ ਦੇ ਅੰਦਰ ਆਪਣੀ ਨੀਅਤ ਨੂੰ, ਆਪਣੇ ਮਨ ਨੂੰ ਸਾਫ਼ ਕਰ ਲੈ, ਮਨ ਨੂੰ ਸਾਫ਼ ਰੱਖ, ਕਿਸੇ ਦਾ ਮਾੜਾ ਨਾ ਚਿੱਤ, ਇਹ ਤੇਰੀ ਚੌਥੀ ਨਮਾਜ਼ ਹੈ ਤੇਰੀ। ਪੰਜਵੀਂ ਸਿਫਤ ਸੁਨਾਏ। ਠੀਕ ਹੈ। ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਵਡਿਆਈ ਕਰਨੀ, ਆਪਾਂ ਨੂੰ ਗੁਰੂ ਮਹਾਰਾਜ ਨੇ ਕਿੰਨੀ ਵਾਰ ਕਹਿਤਾ ਵੀ ਵਡਿਆਈ ਕਰ, ਸਿਫਤ ਸਲਾਹ ਕਰ, ਇਹ ਤੇਰੀ ਪੰਜਵੀਂ ਨਮਾਜ਼ ਹੈ। ਠੀਕ ਹੈ ਜੀ।
ਕਰਨੀ ਕਲਮਾ ਆਖ ਕੇ, ਠੀਕ ਹੈ, ਕਲਮਾ ਪੜ੍ਹਦੇ ਹੁੰਦੇ ਜਿਹੜੇ ਮੁਸਲਮਾਨ ਰੂਪ, ਕਰਨੀ ਹੁੰਦੀ ਆ ਕਿ ਆਪਣੇ ਕਰਨੀ ਕੰਮਕਾਰ ਕਰਨੇ, ਭਾਵ ਆਪਣੀ ਜ਼ਿੰਦਗੀ ਵਿੱਚ ਢਾਲ ਲੈਣਾ, ਠੀਕ ਹੈ ਜੀ। ਇਹਨਾਂ ਪੰਜ ਨਮਾਜ਼ਾਂ ਦੇ ਨਾਲ ਉੱਚਾ ਆਚਰਣ ਬਣਾਉਣ ਰੂਪ ਕਲਮਾ ਪੜ੍ਹੇ, ਭਾਵ ਆਪਣੇ ਕਰਨੀ ਬਦਲ ਦੇਵੇ, ਆਪਣੀ ਜ਼ਿੰਦਗੀ ਬਦਲ ਦੇਵੇ, ਇਹਨਾਂ ਕਲਮਾਂ ਦੇ ਅਰਥਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਲਵੇ। ਜਿਵੇਂ ਆਪਣੇ ਵੀ ਪੰਜ ਆਏ ਸੀ ਪਹਿਲਾਂ ਜੀ, ਠੀਕ ਹੈ। ਤਾਂ ਮੁਸਲਮਾਨ ਅਖਵਾਏ, ਤਾਂ ਮੁਸਲਮਾਨ ਸਦਾਏ, ਤਾਂ ਹੀ ਤੂੰ ਸੱਚਾ ਮੁਸਲਮਾਨ ਹੈ, ਠੀਕ ਹੈ। Nanak ਜੇਤੇ ਕੂੜਿਆਰ, Nanak ਆਖਦਾ ਹੈ, Nanak ਸ਼ਾਇਰ ਆਖਦਾ ਵੀ ਉਹ ਮੇਰਿਆ ਮਨਾ ਜੇਤੇ ਕੂੜਿਆਰ, ਭਾਵ ਇਹਨਾਂ ਨਮਾਜ਼ਾਂ ਤੇ ਕਲਮਾਂ ਤੋਂ ਖੁੰਝੇ ਹੋਏ ਜਿੰਨੇ ਵੀ ਮਨੁੱਖ ਹਨ, ਕੂੜੇ ਕੂੜੀ ਪਾਏ, ਇਹ ਕੂੜ ਦੇ ਵਪਾਰੀ ਹਨ ਤੇ ਕੂੜ ਦੀ ਇੱਜ਼ਤ ਵੀ ਕੂੜੀ ਹੁੰਦੀ ਹੈ, ਠੀਕ ਹੈ। ਹੁਣ ਇਸ ਨੂੰ ਅਸੀਂ ਆਪਣੇ ਰੋਜ਼ਮੱਰਾ ਦੇ ਜਿਹੜਾ ਪਾਠ ਕਰਦੇ ਹਾਂ, ਸਵੇਰੇ ਸ਼ਾਮ ਪੰਜ ਬਾਣੀਆਂ ਪੜ੍ਹਦੇ ਹਾਂ ਜੀ, ਉਹਨਾਂ ਨੂੰ ਲਿਆਓ ਕਰਾਂ, ਠੀਕ ਆ। ਕਿ ਅਸੀਂ ਨਾਮ ਉਸ ਪ੍ਰਭੂ ਪਰਮਾਤਮਾ ਦਾ ਚਿੱਤ ਵਿੱਚ ਰੱਖਦੇ ਹਾਂ ਕਿ ਨਹੀਂ ਰੱਖਦੇ, ਪਹਿਲੀ ਗੱਲ। ਦੂਜੀ ਗੱਲ ਆਹ ਸੁਣ ਲਓ ਜੀ, ਜਿਹੜੇ ਪੰਜ ਹੁਕਮ ਦਿੱਤੇ ਆ ਮਹਾਰਾਜ ਨੇ ਇਹਨਾਂ ਨਮਾਜ਼ਾਂ ਨੂੰ ਲੈ ਕੇ। ਪਹਿਲਾ ਹੈ ਸੱਚ ਬੋਲਣਾ ਜੀ, ਦੂਜਾ ਹੈ ਹੱਕ ਦੀ ਕਮਾਈ ਕਰਨਾ, ਸਭ ਦਾ ਭਲਾ ਮੰਗਣਾ, ਆਪਣੀ ਨੀਅਤ ਨੂੰ ਸਾਫ਼ ਰੱਖਣਾ ਤੇ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨੀ। ਆਹ ਚੱਕੋ ਜੀ ਪੰਜ ਚੀਜ਼ਾਂ। ਹੁਣ ਅਸੀਂ ਆਪਣੇ ਮਨ ਨੂੰ ਇਸ ਪੰਜਾਂ ਦੀ ਕਸਵੱਟੀ 'ਤੇ ਉਤਾਰ ਕੇ ਦੇਖੀਏ ਕਿ ਅਸੀਂ ਖਰੇ ਹਾਂ ਜਾਂ ਅਸੀਂ ਖੋਟੇ ਹਾਂ, ਠੀਕ ਆ। ਫੇਰ ਹੀ ਪਤਾ ਲੱਗੂਗਾ ਕਿ ਅਸੀਂ ਕਿੰਨੇ ਕੁ ਕੱਚੇ ਹਾਂ ਜਾਂ ਪੱਕੇ ਹਾਂ। ਜਿਹੜਾ ਸ਼ਬਦ ਆਉਂਦਾ ਨਾ ਜਪੁ ਜੀ ਸਾਹਿਬ ਵਿੱਚ, ਵੀ ਉਸ ਦਰਗਾਹ 'ਤੇ ਗਿਆਂ ਪਤਾ ਲੱਗਣਾ ਵੀ ਕਿੰਨੇ ਕੁ ਅਸੀਂ ਕੱਚੇ ਹਾਂ ਤੇ ਕਿੰਨੇ ਕੁ ਅਸੀਂ ਪੱਕੇ ਹਾਂ। ਹੁਣ ਇਹ ਤੁਸੀਂ ਆਪਣੇ ਮਨ ਨੂੰ, ਆਪਣੀ ਸੋਚ ਨੂੰ, ਆਪਣੇ ਆਪ ਨੂੰ ਇਹਨਾਂ ਪੰਜਾਂ ਨਾਲ ਕੰਪੇਅਰ ਕਰਕੇ ਦੇਖ ਲਓ ਜੀ, ਕਿ ਮੈਂ ਇਹਨਾਂ ਪੰਜਾਂ 'ਚੋਂ ਚੈੱਕ ਲਿਸਟ ਬਣਾ ਲਓ ਜੀ, ਇਹਨਾਂ ਪੰਜਾਂ 'ਚੋਂ ਮੈਂ ਕਿਹੜਾ ਕਰਦਾ ਤੇ ਕਿਹੜਾ ਨਹੀਂ ਕਰਦਾ। ਕੀ ਮੈਂ ਸੱਚ ਬੋਲਦਾ ਹਮੇਸ਼ਾ? ਕੀ ਮੈਂ ਹਮੇਸ਼ਾ ਹੱਕ ਦੀ ਕਮਾਈ ਕਰਦਾ? ਕਦੇ ਕਿਸੇ ਨੂੰ ਦਬਕਾ ਧਮਕਾ ਕੇ ਤਾਂ ਨਹੀਂ ਖਾਂਦਾ? ਕਦੇ ਸੱਚ ਬੋਲਣਾ 'ਚ ਇਹ ਹੈ ਜੀ ਕਿਸੇ ਦੀ ਚੁਗਲੀ ਨਿੰਦਿਆ ਤਾਂ ਨਹੀਂ ਕਰਦਾ ਮੈਂ? ਕਮਾਈ 'ਚ ਇਹ ਹੈ ਕਿਸੇ ਨੂੰ ਡਰਾ ਧਮਕਾ ਕੇ ਜਾਂ ਕਿਸੇ ਦਾ ਹੱਕ ਤਾਂ ਨਹੀਂ ਮਾਰਦਾ? ਕੀ ਮੈਂ ਸਭ ਦਾ ਭਲਾ ਮੰਗਦਾ ਗਾ? ਜਿਹੜੀ ਅਰਦਾਸ ਤਾਂ ਰੋਜ਼ ਕਰਦੇ ਹਾਂ ਜੀ, ਕਿ ਅਰਦਾਸ ਵਿੱਚ ਮੇਰਾ ਮਨ ਹੁੰਦਾ ਕਿ ਮੈਂ ਸੱਚੀ ਕਹਿੰਦਾ ਵੀ ਪਰਮਾਤਮਾ ਰਹਿਮ ਕਰੀਂ, ਜਿੰਨੇ ਵੀ ਹੈ ਮੇਰੇ ਗੁਆਂਢੀ ਵੀ ਹੈ, ਮੇਰੇ ਤਾਏ ਚਾਚੇ ਵੀ ਆ, ਜੋ ਹੋਰ ਜੀ ਸਾਰਿਆਂ ਦਾ ਭਲਾ ਕਰੀਂ। ਕਿ ਮਨ ਹੁੰਦਾ ਉਸ ਵਿੱਚ ਜਾਂ ਇੱਕ ਤਕੀਆ ਕਲਾਮ ਬਣ ਗਿਆ ਸਾਡਾ ਕਿ ਸਾਡੀ ਨੀਅਤ ਸਾਫ਼ ਆ, ਭਾਵ ਅਸੀਂ ਜਿਹੜੇ ਪਹਿਲਾਂ ਗੱਲ ਕੀਤੀ ਸੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਿ ਅਸੀਂ ਉਹਨਾਂ ਦੇ ਵਿੱਚ ਤਾਂ ਨਹੀਂ ਪੈ ਗਏ, ਕਿ ਅਸੀਂ ਪਾਪ ਤਾਂ ਨਹੀਂ ਕਰ ਰਹੇ ਵੀ ਆਪਣਾ ਫਾਇਦਾ ਤੱਕਦੇ ਹਾਂ, ਦੂਜਿਆਂ ਦਾ ਨੁਕਸਾਨ ਤੱਕਦੇ ਹਾਂ। ਤੇ ਕੀ ਅਸੀਂ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਾਂ ਜਾਂ ਨਹੀਂ? ਤੁਸੀਂ ਦੱਸੋ ਇਹਨਾਂ ਪੰਜਾਂ ਵਿੱਚੋਂ ਚੈੱਕ ਲਿਸਟ ਕਰਕੇ ਵੀ ਤੁਹਾਡੇ ਕਿੰਨੇ ਆਉਂਦੇ ਆ ਪੰਜਾਂ ਵਿੱਚੋਂ, ਠੀਕ ਆ। ਜੇ ਪਹਿਲਾ ਹੈ ਤਾਂ ਇੱਕ, ਇੱਕ ਜੇ ਮੰਨ ਲਓ ਸਭ ਦਾ ਭਲਾ ਮੰਗਦੇ ਹੋ, ਇੱਕ ਨੀਅਤ ਸਾਫ਼ ਹੈ, ਇੱਕ ਜੇ ਨਹੀਂ ਸਿਫਤ ਸਲਾਹ ਕਰਦੇ 0, ਮੰਨ ਲਓ 4। ਜੇ ਤੁਹਾਡਾ ਪੰਜਾਂ ਚੋਂ ਇੱਕ ਵੀ ਹੈ ਨਾ ਤਾਂ ਵੀ ਤੁਸੀਂ ਵਧੀਆ ਹੋ। ਇਹ ਪੰਜ ਜਿਹੜੀਆਂ ਨਾ Sikh ਧਰਮ ਵਿੱਚ 5 ਨੰਬਰ ਬਹੁਤ ਵਾਰ ਆਇਆ, ਪੰਜ ਅਵਸਥਾਵਾਂ ਵੀ ਪੰਜ ਹੈ ਜੀ ਮਨ ਦੀਆਂ, ਜੋ ਅਸੀਂ 35ਵੇਂ, 36ਵੇਂ, 37ਵੀਂ ਪੌੜੀ ਵਿੱਚ ਦੇਖਾਂਗੇ ਜੀ, ਠੀਕ ਹੈ। ਇਸ ਲਈ ਆਪਣੇ ਮਨ ਨੂੰ ਇਸ ਕਸਵੱਟੀ 'ਤੇ ਲਾਈਏ, ਆਪਣੇ ਆਪ ਨੂੰ ਦੇਖੀਏ ਵੀ ਅਸੀਂ ਕਿੰਨੇ ਕੁ ਪਾਣੀ ਵਿੱਚ ਆ, ਕੀ ਕਰਦੇ ਹਾਂ, ਅਤੇ ਕੋਸ਼ਿਸ਼ ਕਰੀਏ ਵੀ ਅਸੀਂ ਵੀ ਕੂੜ ਤੋਂ ਬਚ ਜਾਈਏ ਅਤੇ ਪ੍ਰਭੂ ਪਰਮਾਤਮਾ ਦੇ ਨਾਲ ਜੁੜ ਜਾਈਏ, ਠੀਕ ਹੈ ਜੀ। ਆਓ ਅਗਲੀ ਪੰਕਤੀ ਵਿੱਚ ਦੇਖਦੇ ਹਾਂ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।